ਮਿੱਤਰੋ, ਇੱਕ ਨਾ ਮਿਸਤਰੀਆਂ ਕੋਲੇ ਜਿਹੜੀ ਚੀਜ਼ ਹੁੰਦੀ ਆ, ਉਹਦਾ ਤੁਸੀਂ ਨਾਂ ਦੱਸਿਓ ਕਮੈਂਟਾਂ ਦੇ ਵਿੱਚ ਜੇ ਪਤਾ ਹੋਇਆ। ਇਹ ਮੈਂ ਤੁਹਾਨੂੰ ਦਿਖਾਉਣਾ ਉਹ ਆਹਾ, ਇਹਦਾ ਤੁਸੀਂ ਨਾਂ ਦੱਸਿਓ ਜ਼ਰੂਰ ਜੇ ਪਤਾ। ਪੁਰਾਣਿਆਂ ਨੂੰ ਤਾਂ ਪਤਾ, ਕਿਉਂ ਜੀ? ਅੱਜ ਕੱਲ੍ਹ ਵਾਲਿਆਂ ਨੂੰ ਤਾਂ ਨਹੀਂ ਪਤਾ ਹੋਣਾ, ਹੈਂ? ਨਹੀਂ ਪਤਾ ਹੋਣਾ ਜਿਹੜੇ ਅੱਜ ਕੱਲ੍ਹ ਵਾਲੇ ਮੁੰਡੇ ਨੇ। ਜਿਵੇਂ ਪਹਿਲਿਆਂ ਨੂੰ ਤਾਂ ਪਤਾ ਹੀ ਹੈ, ਚਲੋ ਉਹ ਤਾਂ ਆਪਾਂ ਨੂੰ ਨਾ ਸਾਰਿਆਂ ਨੂੰ, ਮਤਲਬ ਅੱਜ ਕੱਲ੍ਹ ਵਾਲਿਆਂ ਨੂੰ ਨਹੀਂ ਪਤਾ ਹੋਣਾ। ਇਹ ਜਿੰਨੇ ਵੀ ਆਪਣੇ ਮਿਸਤਰੀ ਭਰਾ ਜਿਹੜੇ ਕੰਮ ਕਰਦੇ ਨੇ ਲੋਹੇ ਦਾ, ਤੇ ਉਹਨਾਂ ਕੋਲ ਇਹ ਹੁੰਦਾ ਜੀ ਸੰਦ।
ਜਿਹੜੀ ਇਹ ਚੀਜ਼ ਆ, ਉੱਚੇ ਪਿੰਡ ਸਨੇਤ ਦੇ ਬਦਮਾਸ਼ ਬੈਲੀ ਹੁੰਦਾ ਸੀ, ਇਹ ਚਿੜਾ।
ਇਹ ਹੁਣ ਹੈਗੀ ਜੀ ਪੁੱਠੀ ਕਰੀ ਹੋਈ, ਤੇ ਦੂਜੇ ਲੋਟ ਨੂੰ ਕਹਿੰਦੇ ਹੁੰਦੀ ਆ ਸਿੱਧੀ। ਇਹ ਓਕਣ ਵੀ ਆਪਾਂ ਕਰਦੇ ਨੇ ਇਹਨੂੰ, ਪਰ ਭਾਰੀ ਬਹੁਤ ਆ। 85 ਕਿਲੋ ਦੇ ਵਜਨ ਆ ਜੀ ਕਰੀਬ ਇਹਦਾ। ਮਿਸਤਰੀ ਕਹਿੰਦਾ 85-90 ਕਿਲੋ ਵਜਨ ਹੁੰਦਾ ਇਹਦਾ। ਇਹਦਾ ਦੱਸਿਓ ਤੁਸੀਂ ਨਾਂ ਕਮੈਂਟ ਕਰਕੇ ਜ਼ਰੂਰ। ਹੈ ਤਾਂ ਬਹੁਤ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਮਿਸਤਰੀਆਂ ਕੋਲ ਜਿਨ੍ਹਾਂ ਦੇ ਆਪਾਂ ਨੂੰ ਨਾਂ ਪਤਾ ਹੀ ਨਹੀਂ ਹੁੰਦਾ, ਤੇ ਕਿਉਂਕਿ ਆਪਾਂ ਨੂੰ ਲੋੜ ਨਹੀਂ ਪੈਂਦੀ ਉਹਨਾਂ ਚੀਜ਼ਾਂ ਦੀ। ਬਹੁਤ ਇਹੋ ਜਿਹੇ ਸੰਦ ਹੁੰਦੇ ਆ ਜਿਨ੍ਹਾਂ ਦਾ ਮਤਲਬ ਆਪਾਂ ਨੂੰ ਨਾਂ ਦਾ ਨਹੀਂ ਪਤਾ ਹੁੰਦਾ।